ਔਰ ਇੱਕ ਚੀਜ਼ ਹੋਰ ਦੱਸਣਾ ਚਾਹਾਂਗਾ, ਕੁਝ ਜੀਵਾਂ ਨੇ ਬੇਨਤੀਆਂ ਲਿਖ ਕੇ ਦਿੱਤੀਆਂ ਸੀਗੀਆਂ ਕਿ ਸਾਡੇ ਤੇ ਕੀ ਰਹਿਮਤ ਹੋਈ ਹੈ, ਪਰ ਅੱਜ ਦਿਨ ਬਹੁਤ ਬੜਾ ਹੈ, ਸੰਗਤ ਕਾਫੀ ਹੈ, ਰਹਿਮਤਾਂ ਵੀ ਦੇਣੀਆਂ ਹੈ। ਇਸ ਕਰਕੇ ਅਗਰ ਉਹਨਾਂ ਦੀਆਂ 8-10 ਜੀਵਾਂ ਨੇ ਚਿੱਠੀਆਂ ਲਿਖ ਕੇ ਦਿੱਤੀਆਂ ਹੈ ਕਿ ਸਾਡੇ ਤੇ ਆਹ ਰਹਿਮਤ ਹੋਈ ਹੈ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਦੀ ਰਹਿਮਤ ਰਾਤ ਨੂੰ ਦੱਸ ਦੇਵਾਂਗੇ, ਕਿਉਂਕਿ ਹੁਣ ਜੇ ਦੱਸਣ ਲੱਗੇ ਤਾਂ ਅੱਧਾ ਘੰਟਾ ਹੋਰ ਲੱਗ ਜਾਏਗਾ। ਇਸ ਕਰਕੇ ਫਿਰ ਅੱਜ ਇੱਕ ਸੋਨੂੰ ਨੇ ਸਵਾਲ ਵੀ ਕੀਤਾ ਸਾਨੂੰ ਕਿ ਕਈ ਜੀਵ ਕਹਿ ਦਿੰਦੇ ਕਿ ਸੰਤ ਗੱਡੀਆਂ 'ਚ ਘੁੰਮਦੇ ਆ। ਇਸ ਵਾਰ ਮਾਲਕੋ ਵੀ ਉਹਨਾਂ ਨੂੰ ਕੀ ਜਵਾਬ ਦੇਣਾ ਚਾਹੀਦਾ ਹੈ? ਹਾਂ, ਕਈ ਕਹਿੰਦੇ ਵੀ ਹੈ ਕਿ ਸੰਤ ਤਾਂ ਕੁਰਸੀਆਂ ਤੇ ਬਹਿੰਦੇ ਆ, ਸਮਝਦੇ ਹੋ ਕਿ ਨਹੀਂ? ਇਸ ਕਰਕੇ ਹੁਣ ਇਹ ਕੀ ਹੈ, ਚਲੋ ਅੱਜ ਇਹ ਵੀ ਭਰਮ ਦੂਰ ਕਰਦੇ ਹਾਂ ਥੋੜ੍ਹਾ ਜਿਹਾ। ਔਰ ਕਈਆਂ ਦੇ ਮਨ 'ਚ ਇਹ ਵੀ ਹੁੰਦਾ ਹੈ ਕਿ ਫਕੀਰ ਮੱਥਾ ਟਿਕਾਉਂਦੇ ਆ, ਇਨਸਾਨ ਅੱਗੇ ਮੱਥਾ ਨਹੀਂ ਟੇਕਣਾ ਚਾਹੀਦਾ। ਇਹ ਵੀ ਕਈਆਂ ਦੇ ਸਵਾਲ ਹੁੰਦੇ ਆ ਨਾ, ਲੈ ਦੇਖ ਦੇਖ ਕਿੱਦਾਂ ਮੱਥਾ ਟੇਕੀ ਜਾਂਦੇ ਆ। ਸੋ ਇੱਦਾਂ ਦੇ ਕਈ ਇਨਸਾਨ ਦੇ ਅੰਦਰ ਸਵਾਲ ਹੈ। ਜੇ ਤੁਸੀਂ ਕਹੋ ਤਾਂ ਅੱਜ ਜਵਾਬ ਦੇ ਦਈਏ ਥੋੜ੍ਹਾ ਜਿਹਾ। ਕਿਹੜਾ ਕਿਹੜਾ ਚਾਹੁੰਦਾ ਇਹਦਾ ਜਵਾਬ ਦਈਏ ਨਾ? ਤਿਆਰ ਹੋ ਸਾਰੇ ਫਿਰ?
ਹਾਂਜੀ।
ਆਓ ਫਿਰ, ਮਾਲਕਾਂ ਦਾ ਦਿਨ ਹੈ, ਬੀਬੀ ਹਜ਼ੂਰ ਦਾ ਦਿਨ ਹੈ। ਔਰ ਇੱਕ ਗੱਲ ਹੋਰ ਦੱਸ ਦਈਏ ਕਿ ਬੀਬੀ ਹਜ਼ੂਰ ਔਰ ਬੜੇ ਮਾਲਿਕ, ਅੱਜ ਉਹਨਾਂ ਦਾ ਖੁਸ਼ੀਆਂ ਦਾ ਜਨਮ ਦਿਹਾੜਾ, ਤਾਂ ਫਿਰ ਕੋਈ ਗੱਲ ਕਹਿਣੀ ਚਾਹਾਂਗੇ। ਤੁਹਾਨੂੰ ਪਤਾ ਨਾ ਬੀਬੀ ਹਜ਼ੂਰ ਦਾ ਬੜੇ ਮਾਲਕਾਂ ਦੀ ਸਭ ਤੋਂ ਵੱਡੀ ਰਹਿਮਤ ਕਿਹੜੀ ਹੈ? ਆ ਤੁਹਾਡੇ ਸਾਹਮਣੇ ਬੈਠੇ ਆ, ਇਹ ਉਹਨਾਂ ਦੀਆਂ ਰਹਿਮਤਾਂ ਨਾਲ ਹੀ ਇਹ ਜ਼ਿੰਦਗੀ ਮਿਲੀ ਹੈ, ਜੀਵਨ ਮਿਲਿਆ ਹੈ। ਇਸ ਕਰਕੇ ਬੜਾ ਫਖਰ ਹੁੰਦਾ ਹੈ ਸਾਨੂੰ ਕਿ ਸਾਡੀਆਂ ਰਗਾਂ 'ਚ ਐਸੇ ਮਾਤਾ ਪਿਤਾ ਦਾ ਖੂਨ ਦੌੜ ਰਿਹਾ ਹੈ। ਸਮਝਦੇ ਹੋ ਕਿ ਨਹੀਂ? ਔਰ ਇਹ ਖੂਨ ਨਹੀਂ ਦੌੜ ਰਿਹਾ, ਇਹ ਕਾਮਯਾਬੀ ਸਫਲਤਾ ਦਾ ਇੱਕ ਜਨੂੰਨ ਦੌੜ ਰਿਹਾ ਹੈ। ਆਪ ਵੀ ਕਾਮਯਾਬ ਹੋਣਾ, ਤੁਹਾਨੂੰ ਵੀ ਕਾਮਯਾਬੀ ਦੀ ਬੁਲੰਦੀਆਂ ਤੱਕ ਲੈ ਕੇ ਜਾਣਾ। ਇਸ ਲਈ ਉਹਨਾਂ ਦਾ ਪਵਿੱਤਰ ਜਨਮ ਦਿਹਾੜੇ ਦੀ ਇੱਕ ਵਾਰ ਫਿਰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ। ਆਓ ਫਿਰ ਹੁਣ ਸਤਸੰਗ ਦੇ ਨਾਲ ਤਾਰ ਜੋੜੀਏ। Jai Malika Di.
Jai Malika Di.
ਇਹ ਬੰਦਗੀ ਇਸ ਲਈ ਮੰਗੀ ਕਿ ਜਿਹੜਾ ਬੰਦਗੀ ਮੰਗ ਲੈਂਦਾ ਹੈ ਉਹਨੂੰ ਹਰ ਖੁਸ਼ੀ ਮਿਲ ਜਾਂਦੀ ਹੈ, ਕਿਉਂਕਿ ਬੰਦਗੀ ਨਾਲ ਖੁਦਾ ਜੁੜਿਆ ਹੈ। ਔਰ ਜਿੱਥੇ ਖੁਦਾ ਖੁਦ ਖੜਾ ਹੋ ਜਾਵੇ ਉੱਥੇ ਕਮੀ ਕਿਸੇ ਚੀਜ਼ ਦੀ ਰਹਿੰਦੀ ਨਹੀਂ ਹੈ। ਹੁਣ ਆਹ ਸਵਾਲ ਵੀ ਨਾਲ ਹੀ ਆ ਗਿਆ ਕਿ ਫਕੀਰ ਗੱਡੀਆਂ 'ਚ ਘੁੰਮਦੇ ਆ, ਸਮਝਦੇ ਹੋ? ਹੁਣ ਇਹਨੂੰ ਸਵਾਲ ਦਾ ਜਵਾਬ ਦੇਣ ਵਾਸਤੇ ਨਾ ਅਸੀਂ ਇੱਕ ਛੋਟੀ ਜਿਹੀ ਕਹਾਣੀ ਸੁਣਾਵਾਂਗੇ ਤੁਹਾਨੂੰ। ਉਸ ਕਹਾਣੀ ਦੇ ਨਾਲ ਹੀ ਸਵਾਲ ਦਾ ਜਵਾਬ ਜੁੜਿਆ ਹੋਇਆ ਹੈ, ਤਾਂ ਨਾਲ ਨਾਲ ਜਵਾਬ ਤੁਸੀਂ ਵੀ ਦੇਣਾ ਸਾਨੂੰ। ਤਿਆਰ ਹੋ? ਸੋ ਇੱਕ ਕਹਾਣੀ ਹੈ ਕਿ ਇੱਕ ਛੋਟਾ ਜਿਹਾ ਮੁਹੱਲਾ ਸੀ, ਛੋਟਾ ਜਿਹਾ ਮੁਹੱਲਾ ਸ਼ਹਿਰ ਦਾ। ਉਸ ਮੁਹੱਲੇ ਦੇ ਵਿੱਚ ਇੱਕ ਆਦਮੀ ਰਹਿੰਦਾ ਹੁੰਦਾ ਸੀ, ਬੜਾ ਸੂਝ-ਬੂਝ, ਸਮਝਦਾਰ, ਸਾਰਿਆਂ ਨਾਲ ਪਿਆਰ ਕਰਨ ਵਾਲਾ, ਪਰ ਸੀਗਾ ਬੜਾ ਗਰੀਬ, ਸੀਗਾ ਬਹੁਤ ਗਰੀਬ ਸੀ ਵਿਚਾਰਾ, ਸਾਈਕਲ ਤੇ ਘੁੰਮਦਾ ਹੁੰਦਾ ਸੀ। ਸਮਝਦੇ ਹੋ ਕਿੱਥੇ ਘੁੰਮਦਾ ਹੁੰਦਾ ਸੀ? ਸਾਈਕਲ ਤੇ ਹੀ, ਔਰ ਪੈਰੀਂ ਚੱਪਲ ਹੋਣੀ, ਸਧਾਰਨ ਜਿਹੇ ਕੱਪੜੇ ਪਾਏ ਹੋਣੇ, ਪੈਰੀਂ ਚੱਪਲ, ਸਾਈਕਲ ਤੇ ਘੁੰਮਣਾ, ਜਿੱਥੇ ਜਾਣਾ ਸਾਈਕਲ ਤੇ, ਬਾਜ਼ਾਰ ਤੋਂ ਸਮਾਨ ਲਿਆਉਣਾ ਸਾਈਕਲ ਤੇ, ਪਤਨੀ ਨੂੰ ਬਿਠਾਉਣਾ ਪਿੱਛੇ ਬਿਠਾ ਲੈਣਾ, ਸਾਈਕਲ ਤੇ ਜਾਣਾ। ਯਾਨੀ ਹਾਲਾਤ ਬੜੇ ਖਰਾਬ ਸੀ, ਇੰਨੀ ਵੀ ਹਿੰਮਤ ਨਹੀਂ ਸੀ ਕਿ ਮੋਟਰਸਾਈਕਲ ਖਰੀਦ ਸਕਾਂ। ਫਿਰ ਆਖਰ ਕੀ ਹੋਇਆ, ਉਹਦਾ ਸੁਭਾਅ ਬੜਾ ਨੇਕ ਸੀ, ਸਭ ਨੂੰ ਹੱਸ ਕੇ ਬੁਲਾਉਂਦਾ ਸੀ, ਸਭ ਨੂੰ ਪਿਆਰ ਨਾਲ ਬੁਲਾਉਂਦਾ ਸੀ। ਬੇਸ਼ੱਕ ਗਰੀਬੀ ਸੀ, ਪਰ ਦਿਲ 'ਚ ਉਹਦੇ ਪਿਆਰ ਸਭ ਦੇ ਵਾਸਤੇ ਬਹੁਤ ਸੀ, ਦਿਲ ਦੇ ਵਿੱਚ ਮੁਹੱਬਤ ਉਹਦੇ ਸਭ ਦੇ ਵਾਸਤੇ ਬਹੁਤ ਸੀ। ਹੁਣ ਕੀ ਹੋਇਆ ਕਿ ਪੂਰੇ ਮੁਹੱਲੇ ਦੇ ਵਿੱਚ ਸਾਰੇ ਲੋਕ ਉਹਨੂੰ ਬੜਾ ਅੱਛਾ ਸਮਝਦੇ ਸੀਗੇ, ਬਹੁਤ ਨੇਕ ਬੰਦਾ ਹੈ, ਅੱਛਾ ਬੰਦਾ ਹੈ, ਕਦੀ ਕਿਸੇ ਨਾਲ ਲੜਦਾ ਨਹੀਂ ਹੈ, ਗਾਲੀ ਨਹੀਂ ਦਿੰਦਾ, ਸਭ ਨਾਲ ਪਿਆਰ ਨਾਲ ਬੋਲਦਾ ਹੈ। ਯਾਨੀ ਉਹਦੀ ਇੱਕ ਅੱਛੀ ਰੈਪੂਟੇਸ਼ਨ ਬਣੀ ਹੋਈ ਸੀ, ਇੱਜ਼ਤ ਬਣੀ ਹੋਈ ਸੀ ਮੁਹੱਲੇ 'ਚ। ਔਰ ਇੱਥੋਂ ਇਹ ਵੀ ਪਤਾ ਲੱਗਦਾ ਹੈ ਕਿ ਇੱਜ਼ਤ ਪੈਸੇ ਨਾਲ ਹੀ ਨਹੀਂ ਹੁੰਦੀ, ਇੱਜ਼ਤ ਸਾਡੀ ਅੱਛੀ ਬੋਲਬਾਣੀ ਨਾਲ ਵੀ ਹੁੰਦੀ ਹੈ, ਇੱਜ਼ਤ ਸਾਡੀ ਅੱਛੀ ਕਰਨੀ ਨਾਲ ਵੀ ਹੁੰਦੀ ਹੈ। ਹੁਣ ਕੀ ਹੋਇਆ ਕਿ ਆਖਰ ਉਹ ਟਾਈਮ ਆ ਗਿਆ ਜਦੋਂ ਇਲੈਕਸ਼ਨ ਆ ਗਿਆ। ਕੀ ਹੋ ਗਿਆ? ਇਹ ਕਹਾਣੀ ਸਿਰਫ ਸਾਨੂੰ ਗਿਆਨ ਦੇਣ ਵਾਸਤੇ ਹੈ, ਇਹ ਸਮਝ ਲੈਣਾ। ਇਲੈਕਸ਼ਨ ਆ ਗਏ ਤਾਂ ਮੁਹੱਲੇ ਵਾਲਿਆਂ ਨੇ ਕਿਹਾ, ਇਹ ਯਾਰ ਬੰਦਾ ਬਹੁਤ ਨੇਕ ਹੈ, ਇਹਨੂੰ ਇਲੈਕਸ਼ਨ 'ਚ ਖੜਾ ਕਰ ਦਿੰਦੇ ਹਾਂ। ਅਗਰ ਇੱਦਾਂ ਦਾ ਬੰਦਾ ਕਿਤੇ ਵਿਧਾਇਕ ਬਣ ਜਾਵੇ ਜਾਂ ਕੋਈ ਪੋਸਟ ਤੇ ਬਹਿ ਜਾਵੇ ਤਾਂ ਫਿਰ ਇਹ ਬੜਾ ਫਾਇਦਾ ਦੇਵੇਗਾ, ਕਿਉਂਕਿ ਇਹਦਾ ਸੁਭਾਅ ਇੰਨਾ ਨੇਕ ਹੈ, ਇੰਨਾ ਮਿੱਠਾ ਬੋਲਦਾ ਹੈ। ਤਾਂ ਲੋਕਾਂ ਨੇ ਉਹਨੂੰ ਰਿਕੁਐਸਟ ਕੀਤੀ ਕਿ ਅਗਰ ਤੁਸੀਂ ਆ ਵਿਧਾਇਕ ਦੀ ਨਾ ਇਲੈਕਸ਼ਨ ਆ ਰਹੇ ਆ, ਖੜ੍ਹ ਜਾਓ ਤੁਸੀਂ। ਵਿਧਾਇਕ ਦਾ ਮਤਲਬ ਸਮਝਦੇ ਹੋ ਨਾ ਤੁਸੀਂ ਕਿ MLA ਬਣਨ ਦੇ ਇਲੈਕਸ਼ਨ ਆ ਰਹੇ ਆ, ਸੋ ਤੁਸੀਂ ਇਲੈਕਸ਼ਨ 'ਚ ਖੜ੍ਹ ਜਾਓ। ਹੁਣ ਜਦੋਂ ਮੁਹੱਲੇ ਵਾਲਿਆਂ ਨੇ ਬੇਨਤੀ ਕੀਤੀ ਉਹਨੂੰ ਤਾਂ ਉਹ ਮੰਨ ਗਿਆ, ਕਹਿੰਦੇ ਠੀਕ ਆ, ਖੜ੍ਹ ਜਾਂਦੇ ਆ। ਫਿਰ ਆਖਰ ਕੀ ਹੋਇਆ, ਜਦੋਂ ਉਹ ਇਲੈਕਸ਼ਨ ਤੇ ਨਾਮ ਦੇਣ ਗਿਆ ਤਾਂ ਪੂਰਾ ਮੁਹੱਲਾ ਉਹਦੇ ਨਾਲ ਗਿਆ। ਤੇ ਇੱਕ ਪਾਰਟੀ ਨੇ ਦੇਖਿਆ, ਲੈ ਵੀ ਕਮਾਲ ਦੀ ਗੱਲ ਹੈ, ਇਹ ਬੰਦਾ ਸਧਾਰਨ ਹੈ ਪਰ ਇਹਦੇ ਪਿੱਛੇ ਜਨਤਾ ਬੜੀ ਹੈ। ਤਾਂ ਪਾਰਟੀ ਵਾਲਿਆਂ ਨੂੰ ਕਿਹਾ, ਰੁਕ, ਕੀ ਕਰਨ ਲੱਗਾ? ਉਹ ਕਹਿੰਦੇ ਮਹਾਰਾਜ ਅਸੀਂ ਨਾਮ ਭਰਨ ਆਏ ਹਾਂ। ਪਰ ਉਹਨਾਂ ਮਨ 'ਚ ਸੋਚਿਆ ਕਿਉਂ ਨਾ ਇਹਨੂੰ ਆਪਣੀ ਪਾਰਟੀ ਵੱਲੋਂ ਟਿਕਟ ਦਿੱਤੀ ਜਾਵੇ, ਕਿਉਂਕਿ ਜਿਹਦੇ ਨਾਲ ਇੰਨੇ ਬੰਦੇ ਜੁੜੇ ਆ। ਤੇ ਇੱਕ ਪਾਰਟੀ ਨੇ ਉਹਨੂੰ ਚੁਣ ਲਿਆ, ਇੱਕ ਪਾਰਟੀ ਨੇ ਉਹਨੂੰ ਆਪਣੇ ਵੱਲੋਂ ਟਿਕਟ ਦੇ ਦਿੱਤੀ। ਇਹ ਸਾਨੂੰ ਗਿਆਨ ਦੇਣ ਵਾਸਤੇ ਕਹਾਣੀ ਹੈ, ਤੁਸੀਂ ਜਵਾਬ ਦੇਣਾ ਅੱਗੇ ਸਾਨੂੰ ਇਹਦਾ। ਹੁਣ ਕੀ ਹੋਇਆ, ਜਿਸ ਪਾਰਟੀ ਨੇ ਉਹਨੂੰ ਟਿਕਟ ਦਿੱਤੀ, ਜਦੋਂ ਉਸ ਪਾਰਟੀ ਦੀ ਤਰਫੋਂ ਉਹ ਇਲੈਕਸ਼ਨ ਲੜਿਆ ਤਾਂ ਮਾਲਕ ਦੀ ਕਿਰਪਾ ਨਾਲ ਉਹਦੀ ਅੱਛਾਈ ਅੱਗੇ ਆਈ, ਉਹਦੀ ਜਿੱਤ ਹੋ ਗਈ, ਉਹ ਵਿਧਾਇਕ ਬਣ ਗਿਆ, ਚੁਣਿਆ ਗਿਆ, ਉਹ ਵਿਧਾਇਕ ਬਣ ਗਿਆ, ਚੁਣਿਆ ਗਿਆ ਉਹ ਇੱਕ। ਔਰ ਜਿਹੜੀ ਪਾਰਟੀ ਵਿੱਚ ਉਹ ਸ਼ਾਮਿਲ ਹੋਇਆ ਸੀ ਪੂਰੀ ਪਾਰਟੀ ਯਾਨੀ ਜਿੱਤ ਗਈ। ਔਰ ਸਮਝ ਲਓ ਕਿ ਹੁਣ ਉਹ ਪਾਰਟੀ ਦਾ ਉਸ ਸਟੇਟ ਤੇ ਰਾਜ ਹੋ ਗਿਆ। ਸਮਝ ਆ ਰਹੀ ਕਿ ਨਹੀਂ? ਕਿਉਂਕਿ ਅਸੀਂ ਕਿਸੇ ਪਾਰਟੀ ਦਾ ਨਾਮ ਨਹੀਂ ਲੈਣਾ, ਅਸੀਂ ਸਿਰਫ ਦੱਸ ਰਹੇ ਹਾਂ ਕਿ ਇੱਕ ਪਾਰਟੀ ਫਿਰ ਪੂਰੇ ਪੰਜਾਬ 'ਚ CM ਵੀ ਉਹਨਾਂ ਦਾ ਬਣ ਗਿਆ, ਹੁਣ ਉਹ ਆਪ ਹੀ ਵਿਧਾਇਕ MLA ਹੋ ਗਿਆ। ਹੁਣ ਇਹ ਗੱਲ ਕੀ ਹੋਈ ਕਿ ਜਦੋਂ ਉਹ ਵਿਧਾਇਕ ਬਣਿਆ ਤਾਂ ਫਿਰ ਉਹਨੂੰ ਮਿਲੀ ਇੱਕ ਫੋਰਚੂਨਰ।
ਔਰ ਮਿਲਿਆ ਇੱਕ ਘਰ, ਔਰ ਮਿਲੇ ਨਾਲ ਸਿਕਿਉਰਿਟੀ ਗਾਰਡ, ਨਾਲ ਮਿਲੀ ਜਿਪਸੀ। ਹੁਣ ਇਹ ਜਿਪਸੀ ਪੁੱਛਣ ਵਾਲਾ ਕੋਈ ਹੋਵੇ, ਉਹ ਇੱਕ ਕੋਲ ਸਾਈਕਲ ਖਰੀਦਣ ਦੇ ਪੈਸੇ ਹੈ ਨਹੀਂ ਸੀ, ਟੁੱਟੀਆਂ ਚੱਪਲਾਂ ਪਾ ਕੇ ਘੁੰਮਦਾ ਸੀ, ਇੱਕ ਮੋਟਰਸਾਈਕਲ ਨਹੀਂ ਖਰੀਦ ਸਕਦਾ ਸੀ, ਤਾਂ ਅੱਜ ਫੋਰਚੂਨਰ ਮਿਲ ਗਈ ਇਹਨੂੰ, ਜਾਂ ਜਿਹੜੀ ਵੀ ਗੱਡੀ ਸਰਕਾਰ ਦਿੰਦੀ ਹੈ, ਸਰਕਾਰੀ ਗੱਡੀ, ਸਰਕਾਰੀ ਕੋਠੀ ਮਿਲ ਗਈ, ਸਰਕਾਰੀ ਜਿਪਸੀ, ਸਿਕਿਉਰਿਟੀ ਮਿਲ ਗਈ। ਹੁਣ ਅਸੀਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਉਹਦੇ ਕੋਲ ਤਾਂ ਇੰਨੀ ਹਿੰਮਤ ਵੀ ਹੈ ਨਹੀਂ ਸੀ ਕਿ ਉਹ ਸਾਈਕਲ ਖਰੀਦ ਸਕੇ ਜਾਂ ਆਪਣੀ ਮੋਟਰਸਾਈਕਲ ਖਰੀਦ ਸਕੇ। ਉਹਦੀ ਜ਼ਿੰਦਗੀ ਤਾਂ ਸਾਈਕਲ ਤੇ ਚੱਕਰ ਲਾਉਂਦੇ ਦੀ ਘੁੰਮ ਰਹੀ ਸੀ। ਹੁਣ ਐਸਾ ਕੀ ਹੋਇਆ, ਫੋਰਚੂਨਰ ਆ ਗਈ, ਸਿਕਿਉਰਿਟੀ ਵਾਲੀ ਗੱਡੀ ਵੀ ਆ ਗਈ ਔਰ ਕੁਰਸੀ ਵੀ ਮਿਲ ਗਈ। ਹੁਣ ਜਿੱਥੇ ਬਹਿੰਦਾ ਕੁਰਸੀ, ਔਰ ਹਰ ਪਾਸੇ ਵਿਧਾਇਕ ਜੀ ਵਿਧਾਇਕ ਜੀ ਹੋ ਰਹੀ ਹੈ, ਉਹ ਆ ਗਏ ਐਮਐਲਏ ਸਾਹਿਬ, ਉਹ ਆ ਗਏ ਐਮਐਲਏ ਸਾਹਿਬ, ਇੱਜ਼ਤ ਮਿਲ ਰਹੀ ਹੈ, ਲੋਕ ਹੱਥ ਜੋੜ ਕੇ ਬੁਲਾ ਰਹੇ ਹੈ। ਸਮਝਦੇ ਹੋ? ਹੁਣ ਇੱਕ ਇਨਸਾਨ ਜੋ ਮੋਟਰਸਾਈਕਲ ਨਹੀਂ ਖਰੀਦ ਸਕਦਾ ਸੀ, ਇੰਨਾ ਕੁਛ ਉਹਨੂੰ ਕਿਉਂ ਮਿਲ ਗਿਆ? ਇਹ ਜਵਾਬ ਤੁਸੀਂ ਦੇਣਾ ਸਾਨੂੰ, ਕਿਉਂ ਮਿਲਿਆ? ਕਿਉਂਕਿ ਲੋਕਾਂ ਨੇ ਉਹਨੂੰ ਚੁਣਿਆ, ਵੋਟ ਦਿੱਤੀ, ਵੋਟ ਦਿੱਤੀ, ਉਹ ਇਲੈਕਸ਼ਨ ਜਿੱਤਿਆ, ਇਲੈਕਸ਼ਨ ਜਿੱਤਿਆ, ਉਹਨੂੰ ਵਿਧਾਇਕ ਦੀ ਕੁਰਸੀ ਮਿਲੀ। ਤਾਂ ਉਸ ਵੇਲੇ ਦੀ ਸਰਕਾਰ ਨੇ, ਉਹ ਸਟੇਟ ਸਰਕਾਰ ਨੇ ਆਪਣੀ ਤਰਫੋਂ ਉਹਨੂੰ ਗੱਡੀ ਦਿੱਤੀ। ਇਹ ਗੱਡੀ ਉਹਨੇ ਖਰੀਦੀ ਨਹੀਂ ਸੀ, ਇਹ ਸਰਕਾਰ ਨੇ ਦਿੱਤੀ ਸੀ, ਕਿਉਂਕਿ ਉਹਦੇ ਕੋਲ ਖਰੀਦਣ ਦੇ ਸਰਕਾਰ ਨੇ ਦਿੱਤੀ ਉਸਨੂੰ ਕਿ ਨਹੀਂ ਹੁਣ ਸਾਡਾ ਨੁਮਾਇੰਦਾ ਹੈ ਇਹ, ਹੁਣ ਇਹ ਵਿਧਾਇਕ ਹੈ ਸਾਡਾ, ਨੁਮਾਇੰਦਾ ਹੈ ਸਾਡਾ, ਇਸ ਲਈ ਸਰਕਾਰ ਨੇ ਫੋਰਚੂਨਰ ਵੀ ਦਿੱਤੀ, ਗੱਡੀ ਵੀ ਦਿੱਤੀ, ਵੀ ਦਿੱਤੇ, ਉਹ ਰਹਿਣ ਨੂੰ ਘਰ ਵੀ ਵਧੀਆ ਦਿੱਤਾ। ਸਮਝਦੇ ਹੋ? ਇਹ ਕਦੋਂ ਮਿਲਿਆ? ਜਦੋਂ ਲੋਕਾਂ ਨੇ ਵੋਟ ਦਿੱਤੀ ਔਰ ਸਰਕਾਰ ਨੇ ਉਹਨੂੰ, ਯਾਨੀ ਉਹ ਜਿੱਤ ਗਿਆ, ਤਾਂ ਲਓ ਵੀ ਇਹ ਚੁਣ ਲਿਆ ਗਿਆ, ਵਿਧਾਇਕ ਬਣ ਗਿਆ। ਹੁਣ ਉਹ ਸਰਕਾਰ ਸੀਗੀ ਇੱਕ ਸਟੇਟ ਦੀ ਸਰਕਾਰ, ਜਿੱਦਾਂ ਸਮਝ ਲਓ ਪੰਜਾਬ ਸਰਕਾਰ, ਹਿਮਾਚਲ ਸਰਕਾਰ, ਹਰਿਆਣਾ ਸਰਕਾਰ, ਇੱਕ ਹੁੰਦੀ ਨਾ ਸਟੇਟ ਦੀ ਸਰਕਾਰ। ਹੁਣ ਇੱਕ ਸਟੇਟ ਦੀ ਸਰਕਾਰ ਦੇ ਵਿੱਚ ਅਗਰ ਕੋਈ ਗਰੀਬ ਇਨਸਾਨ ਵੀ ਵੋਟਾਂ 'ਚ ਜਿੱਤ ਕੇ ਚੁਣ ਲਿਆ ਜਾਂਦਾ ਹੈ, ਤਾਂ ਉੱਥੇ ਦੀ ਸਰਕਾਰ ਉਹਨੂੰ ਗੱਡੀ ਵੀ ਦਿੰਦੀ ਹੈ, ਉੱਥੇ ਦੀ ਸਰਕਾਰ ਉਹਨੂੰ ਘਰ ਵੀ ਦਿੰਦੀ ਹੈ, ਉੱਥੇ ਦੀ ਸਰਕਾਰ ਉਹਨੂੰ ਹਿਫਾਜ਼ਤ ਵਾਸਤੇ ਸਿਕਿਉਰਿਟੀ ਵੀ ਦਿੰਦੀ ਹੈ। ਤਾਂ ਜ਼ਰਾ ਸੋਚੋ ਕਿ ਇੱਕ ਸਟੇਟ ਦੀ, ਛੋਟੀ ਜਿਹੀ ਸਟੇਟ ਦੀ ਸਰਕਾਰ ਅਗਰ ਕਿਸੇ ਬੰਦੇ ਨੂੰ ਚੁਣ ਲੈਂਦੀ ਹੈ, ਉਹਨੂੰ ਗੱਡੀ ਦੇ ਸਕਦੀ ਹੈ, ਘਰ ਦੇ ਸਕਦੀ ਹੈ ਜਾਂ ਉਹਨੂੰ ਸਿਕਿਉਰਿਟੀ ਦੇ ਸਕਦੀ ਹੈ, ਤਾਂ ਜਦੋਂ ਉਹ ਸੱਚੀ ਸਰਕਾਰ ਪਰਮਾਤਮਾ ਕਿਸੇ ਨੂੰ ਚੁਣੇਗਾ, ਉਹਨੂੰ ਕੀ ਕੁਝ ਨਹੀਂ ਦੇਗਾ? ਇੱਕ ਗੱਡੀ ਕੀ, ਫਿਰ ਤਾਂ 10-10 ਗੱਡੀਆਂ ਦੇਗਾ ਉਹ, ਕਿਉਂਕਿ ਹਰੇਕ ਸਰਕਾਰ ਦੀ ਜਿੰਨੀ ਹਿੰਮਤ ਹੁੰਦੀ ਹੈ ਉਹ ਸਰਕਾਰ ਉਨਾ ਹੀ ਦੇ ਸਕਦੀ ਹੈ। ਫਕੀਰ ਬੰਦਗੀ ਕਰਦੇ ਆ, ਮਿਹਨਤ ਕਰਦੇ ਆ, ਤਾਂ ਮਿਹਨਤ ਕਰਕੇ ਚੁਣ ਲਿਆ ਜਾਂਦਾ ਹੈ ਉਹਨਾਂ ਨੂੰ ਉਹ ਸਰਕਾਰ ਦੀ ਤਰਫੋਂ। ਉਹ ਸਰਕਾਰ ਯਾਨੀ ਜਿਹੜੀ ਪੂਰੀ ਦੁਨੀਆ ਨੂੰ ਚਲਾਉਣ ਵਾਲੀ, ਉਹ ਪਰਮਾਤਮਾ ਦੀ ਸੱਚੀ ਸਰਕਾਰ, ਕਿਉਂਕਿ ਇੱਕ ਇਹ ਸਰਕਾਰ ਹੈ ਜੋ ਬਦਲਦੀ ਰਹਿੰਦੀ ਹੈ, ਤੇ ਇੱਕ ਉਹ ਸਰਕਾਰ ਹੈ ਜਿਹਨੂੰ ਕਿਹਾ ਗਿਆ ਹੈ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਤੇ ਨਾਨਕ।
ਤਾਂ ਜਿਹੜਾ ਉਹਦੀ ਬੰਦਗੀ ਕਰੇਗਾ, ਜਿਹਨੂੰ ਸੋਚੋ ਜਿਸ ਖੁਦਾ ਨੇ ਹਰ ਚੀਜ਼ ਪੈਦਾ ਕੀਤੀ, ਅਗਰ ਉਹ ਚੁਣ ਲਵੇ, ਇਹ ਮੇਰਾ ਹੈ, ਇਹ ਮੇਰਾ ਹੈ, ਇਹਨੇ ਮਿਹਨਤ ਕੀਤੀ ਹੈ, ਇਹਨੇ ਬੰਦਗੀ ਕੀਤੀ ਹੈ, ਭੁੱਖੇ ਪਿਆਸੇ ਰਹਿ ਕੇ ਮੇਰੀ ਇਬਾਦਤ ਕੀਤੀ ਹੈ, ਕਿੰਨੇ ਕਿੰਨੇ ਦਿਨ ਸੂਰਜ ਦਾ ਮੂੰਹ ਨਹੀਂ ਦੇਖਿਆ, ਅੰਦਰ ਹੀ ਬੈਠ ਕੇ ਤਪ ਕੀਤਾ ਹੈ। ਜਦੋਂ ਉਹ ਚੁਣ ਲੈਂਦਾ ਹੈ ਤਾਂ ਆਪ ਸੋਚੋ, ਜੇ ਇੱਕ ਨਾਰਮਲ ਸਰਕਾਰ ਇੱਕ ਸਾਈਕਲ ਵਾਲੇ ਨੂੰ ਵਿਧਾਇਕ ਬਣਨ ਤੇ ਗੱਡੀ, ਕਾਰ, ਘਰ ਦੇ ਸਕਦੀ ਹੈ, ਤਾਂ ਜੇ ਉਹ ਸੱਚੀ ਸਰਕਾਰ ਯਾਨੀ ਖੁਦਾ, ਉਹ ਰੱਬ, ਉਹ ਭਗਵਾਨ, ਉਹ ਅੱਲਾਹ ਚੁਣ ਲਵੇ ਕਿਸੇ ਨੂੰ, ਤਾਂ ਆਪਣੇ ਪਿਆਰੇ ਨੂੰ ਕੀ ਕੁਛ ਨਹੀਂ ਦੇ ਸਕਦਾ, ਕਿਉਂਕਿ ਦਾਤਾ ਦੇਣ ਵਾਲਾ ਤਾਂ ਉਹ ਹੈ। ਇਸ ਲਈ ਫਕੀਰਾਂ ਨੂੰ ਗੱਡੀਆਂ ਦੀ ਚਾਹ ਨਹੀਂ ਹੁੰਦੀ, ਪਰ ਉਹ ਦਿੰਦਾ ਹੈ ਤਾਂ ਕਿ ਦੁਨੀਆ ਨੂੰ ਪਤਾ ਲੱਗੇ ਕਿ ਬੰਦਗੀ ਕਰੋ, ਇਬਾਦਤ ਕਰੋ, ਤਾਂ ਤੁਹਾਨੂੰ ਵੀ ਉੱਚੇ ਰੁਤਬੇ ਮਿਲਣਗੇ। ਔਰ ਅੱਜ ਇਹ ਸਮਝ ਹੋਣੀ ਚਾਹੀਦੀ ਹੈ, ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਜਿਹੜੇ ਰੱਬ ਦੀ ਬੰਦਗੀ ਕਰਦੇ ਆ, ਪਰਮਾਤਮਾ ਦੀ ਬੰਦਗੀ ਕਰਦੇ ਆ, ਉਹਨਾਂ ਕੋਲ ਹਰ ਸੁੱਖ ਹੋਣਾ ਚਾਹੀਦਾ ਹੈ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਜਿਹੜੇ ਰੱਬ ਨੂੰ ਭੁੱਲ ਕੇ ਬੈਠੇ ਹੈ, ਜਿਹੜੇ ਨਸ਼ਿਆਂ 'ਚ, ਜੂਇਆਂ 'ਚ ਆਪਣੀ ਜ਼ਿੰਦਗੀ ਖਰਾਬ ਕਰ ਰਹੇ ਹੈ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਰੱਬ ਦੀ ਬੰਦਗੀ ਕਰਕੇ ਆਹ ਸੁੱਖ ਮਿਲਦਾ ਹੈ ਤੇ ਅਸੀਂ ਕਿੱਧਰ ਭੁੱਲੇ ਫਿਰਦੇ ਹਾਂ। ਛੱਡੀਏ ਇਹ ਜੂਆ, ਛੱਡੀਏ ਇਹ ਨਸ਼ਾ, ਔਰ ਅਸੀਂ ਵੀ ਰੱਬ ਦੇ ਨਾਮ ਨਾਲ ਜੁੜ ਜਾਈਏ ਤਾਂ ਕਿ ਅਸੀਂ ਵੀ ਇਹ ਸੁੱਖਾਂ ਦਾ ਆਨੰਦ ਜੀਵਨ 'ਚ ਲੈ ਸਕੀਏ। ਪਰ ਅੱਜ ਫਕੀਰ ਗੱਡੀਆਂ 'ਚ ਬੈਠੇ ਹੋ ਬਰਦਾਸ਼ਤ ਨਹੀਂ ਹੁੰਦੇ, ਤਾਂ ਕੋਈ ਜੁਆਰੀ ਬੈਠਾ ਹੋਵੇ, ਹਾਂ ਵੀ ਉਹ ਜਾ ਰਿਹਾ, ਸਮਝਦੇ ਹੋ ਕਿ ਨਹੀਂ? ਕੋਈ ਹੋਰ ਬੈਠਾ ਹੋਵੇ, ਜਿਹੜਾ ਬੰਦਾ ਕਹਿ ਦਿੰਦਾ ਨਾ ਦੋ ਨੰਬਰੀ, ਤਾਂ ਜ਼ਰਾ ਸੋਚੋ। ਹੁਣ ਉਦਾਹਰਨ ਦੇ ਲਓ, ਸਾਨੂੰ ਤੁਹਾਡੇ ਕੋਲ ਸਵਾਲ ਇਹ ਪੁੱਛਣਾ ਸੀ, ਇੱਕ ਬੁਰਾ ਇਨਸਾਨ ਗੱਡੀਆਂ 'ਚ ਘੁੰਮ ਰਿਹਾ ਹੈ ਔਰ ਤੁਹਾਡੇ ਕੋਲ ਗੱਡੀ ਨਹੀਂ ਹੈ, ਤਾਂ ਫਿਰ ਤੁਹਾਨੂੰ ਕੀ ਲੱਗਣਾ ਹੈ? ਯਾਰ ਗੱਡੀ ਵਾਸਤੇ ਮੈਨੂੰ ਬੁਰਾ ਬਣਨਾ ਪੈਣਾ ਹੈ, ਤਾਂ ਹੀ ਮੈਂ ਵੀ ਗੱਡੀਆਂ 'ਚ ਘੁੰਮ ਸਕਦਾ। ਸਮਝ ਆ ਗਈ ਕਿ ਨਹੀਂ? ਫਿਰ ਤੁਹਾਡੇ ਲਈ ਛਾਪ ਕੀ ਪੈਣੀ? ਮੈਂ ਵੀ ਹੇਰਾ ਫੇਰੀ ਕਰਾਂ, ਮੈਂ ਵੀ ਠੱਗੀ ਕਰਾਂ, ਮੈਂ ਵੀ ਚੋਰੀ ਕਰਾਂ, ਤਾਂ ਕਿ ਮੈਂ ਵੀ ਗੱਡੀਆਂ 'ਚ ਘੁੰਮ ਸਕਾਂ, ਕਿਉਂਕਿ ਗੱਡੀ ਪਾਉਣ ਵਾਸਤੇ ਬੁਰਾ ਬਣਨਾ ਪੈਣਾ ਹੈ, ਕਿਉਂਕਿ ਗੱਡੀ ਹਰ ਕੋਈ ਚਾਹੁੰਦਾ, ਅੱਛਾ ਘਰ ਹਰ ਕੋਈ। ਮੈਂ ਵੀ ਬੁਰਾ ਕਰਾਂ, ਕਿਉਂਕਿ ਦੇਖੋ ਬੁਰਾ ਆਦਮੀ ਗੱਡੀ 'ਚ ਘੁੰਮ ਰਿਹਾ ਹੈ, ਉਹ ਚੋਰ ਆਦਮੀ ਗੱਡੀ 'ਚ ਘੁੰਮ ਰਿਹਾ ਹੈ, ਉਹਦੇ ਆਲੀਸ਼ਾਨ ਕੋਠੀ ਹੈ। ਅਗਰ ਮੈਨੂੰ ਕੋਠੀ ਚਾਹੀਦੀ, ਮੈਨੂੰ ਵੀ ਰਿਸ਼ਵਤ ਲੈਣੀ ਪੈਣੀ ਹੈ, ਮੈਨੂੰ ਵੀ ਬੁਰਾ ਕਰਨਾ ਪੈਣਾ ਹੈ, ਮੈਨੂੰ ਵੀ ਕਿਸੇ ਦਾ ਹੱਕ ਖੋਹਣਾ, ਤਾਂ ਹੀ ਮੇਰੀ ਵੀ ਕੋਠੀ ਬਣੇਗੀ। ਹੁਣ ਫਿਰ ਇਨਸਾਨ ਦੀ ਸੋਚ ਇਹ ਆਏਗੀ। ਪਰ ਜਰਾ ਸੋਚੋ, ਅਗਰ ਇਨਸਾਨ ਫਕੀਰਾਂ ਨੂੰ ਦੇਖੇ, ਗੁਰੂਆਂ, ਰਹਿਬਰਾਂ, ਸੰਤਾਂ ਨੂੰ ਦੇਖੇ, ਗੱਡੀਆਂ 'ਚ ਬੈਠੇ, ਉੱਚੀ ਕੁਰਸੀ ਤੇ ਬੈਠੇ, ਤਾਂ ਬੰਦਾ ਕਹੇਗਾ ਜੇ ਇਹ ਬੰਦਗੀ ਕਰਕੇ ਇੱਥੇ ਪਹੁੰਚ ਸਕਦੇ ਹੈ, ਅੱਛਾਈ ਦੇ ਰਸਤੇ ਚੱਲ ਕੇ, ਨੇਕੀ ਕਰਕੇ, ਲੋਕਾਂ ਦਾ ਭਲਾ ਕਰਕੇ ਜੇ ਇਹ ਗੱਡੀਆਂ 'ਚ ਘੁੰਮ ਸਕਦੇ ਤਾਂ ਮੈਂ ਕਿਉਂ ਨਾ ਘੁੰਮਾਂ? ਮੈਂ ਵੀ ਅੱਛਾ ਬਣਾਂ, ਮੈਂ ਵੀ ਰੱਬ ਦੀ ਬੰਦਗੀ ਕਰਾਂ, ਮੈਂ ਵੀ ਪਰਮਾਤਮਾ ਦੀ ਭਗਤੀ ਕਰਾਂ, ਤਾਂ ਕਿ ਮੈਂ ਵੀ ਇਹਲੇ ਸ਼ਕਤੀ ਅੱਛਿਆਂ ਕੋਲ ਹੋਏਗੀ ਨਾ, ਤਾਂ ਫਿਰ ਅਸੀਂ ਵੀ ਉਹ ਸ਼ਕਤੀ ਨੂੰ ਹਾਸਲ ਕਰਨ ਵਾਸਤੇ ਆਪਣੀ ਸੋਚ ਨੂੰ ਅੱਛਾ ਬਣਾਵਾਂਗੇ। ਤੇ ਜੇ ਸ਼ਕਤੀ ਬੁਰਿਆਂ ਕੋਲ ਹੋਏਗੀ ਤਾਂ ਸਾਡਾ ਝੁਕਾਅ ਆਪਣੇ ਆਪ ਬੁਰਾਈ ਵੱਲ ਹੋਣਾ ਕਿ ਮੈਨੂੰ ਇਹ ਸ਼ਕਤੀ ਚਾਹੀਦੀ, ਬੁਰਾ ਬਣਨਾ ਇਹ ਘਟਾ ਹੈ।